ਕੋਣਿਓ ਕਿੰਦਾ ਉਹ ਨਾਲ ਗਵਾਡ ਵਗਾੜੀ ਲੋਕੋ ਚੰਗੀ ਨਹੀਂ ਹੁੰਦੀ ਓ ਸਿੱਧੇ ਰਸਤੇ ਜਾਂਦਿਆਂ ਦੀ ਕਦੇ ਪੰਡੀ ਨਹੀਂ ਹੁੰਦੀ ਉਹ ਨਾਲ ਗਵਾਡ ਵਗਾੜੀ ਲੋਕੋ ਚੰਗੀ ਨਹੀਂ ਹੁੰਦੀ ਓ ਸਿੱਧੇ ਰਸਤੇ ਜਾਂਦਿਆਂ ਦੀ ਕਦੇ ਪੰਡੀ ਨਹੀਂ ਹੁੰਦੀ ਉਹ ਹੁੰਦੀ ਵਸੋਂ ਬਾਰ ਜਵਾਨੀ ਚੜਦੀ ਵਾਰੀ ਐ ਓਹ ਹੋ ਵੇਤੀ ਜਵਾਨ ਗਲੀ ਵਿੱਚ ਖੜਦੀ ਮਾਰੀ ਐ ਓਹ ਹੋ ਵੇਤੀ ਜਵਾਨ ਗਲੀ ਵਿੱਚ ਖੜਦੀ ਮਾਰੀ ਐ ਓਏ ਓ ਕਾਦਾ ਇਹ ਮਿੱਤਰ ਜਿਹੜਾ ਪੜਦੇ ਹੀ ਫੋਲ ਜਾਵੇ ਓ ਕਾਦਾ ਇਹ ਪੁੱਤ ਸੌ ਜੋ ਮਾਪਿਆਂ ਮੂਰੇ ਹੀ ਬੋਲ ਜਾਵੇ ਓ ਸਿਰ ਕਦੇ ਨਹੀਂ ਚੱਕਦਾ ਜੀ ਦੀ ਨਾਰ ਬਿਮਾਰੀ ਐ ਜਵਾਨ ਗਲੀ ਵਿੱਚ ਖੜਦੀ ਮਾੜੀ ਹੈ ਉਹ ਗੱਲ ਕਰਦਾ ਜੀਨ ਸ਼ੀਨ ਨਾਲ ਓ ਜੀਨ ਸ਼ੀਨ ਨਾਲ ਫੱਪਦਾ ਨਹੀਂ ਚੂੜਾ ਮੁਟਿਆਰਾਂ ਨੂੰ ਓ ਸਿਰ ਤੇ ਟੋਪੀ ਪਾਉਣਾ ਸੌਂਦਾ ਨਹੀਂ ਸਰਦਾਰਾਂ ਨੂੰ ਓ ਜੀਨ ਸ਼ੀਨ ਨਾਲ ਫੱਪਦਾ ਨਹੀਂ ਚੂੜਾ ਮੁਟਿਆਰਾਂ ਨੂੰ ਓ ਸਿਰ ਤੇ ਟੋਪੀ ਪਾਉਣਾ ਸੌਂਦਾ ਨਹੀਂ ਸਰਦਾਰਾਂ ਨੂੰ ਓਏ ਥਾਣੇ 'ਤੇ ਕਚੈਰੀ ਟੋਲੀ ਕੱਪੜੇ ਪਾਏ ਨਾ ਹਮਰੇ ਦੈ ਵਿਚ ਨਸੀਬਾ ਥਾ ਥਾ ਹੱਥ ਵਖਾਈਏ ਨਾ ਓਏ ਮੇਰੇ ਦੈ ਵਿਚ ਨਸੀਬਾ ਥਾ ਥਾ ਹੱਥ ਵਖਾਈਏ ਨਾ ਹਮਰੇ ਨਾ ਬੁੱਢਾਪੇ ਵਿਚ ਮਾਪਿਆਂ ਦਾ ਪੁੱਤ ਨਾ ਕੋਈ ਪਤੀ ਨਾਰ ਦਾ ਓਏ ਔਖੀ ਵੇਲੇ ਛੱਡੀਏ ਨਾ ਹੱਥ ਫੜ ਕੇ ਵੀ ਕਿਸੇ ਮੁਟਿਆਰ ਦਾ ਹਮਰੇ ਨਾ ਬੁੱਢਾਪੇ ਵਿਚ ਮਾਪਿਆਂ ਦਾ ਪੁੱਤ ਨਾ ਕੋਈ ਪਤੀ ਨਾਰ ਦਾ ਓਏ ਔਖੀ ਵੇਲੇ ਛੱਡੀਏ ਨਾ ਹੱਥ ਫੜ ਕੇ ਵੀ ਕਿਸੇ ਮੁਟਿਆਰ ਦਾ ਓਏ ਯਾਰੀਆਂ ਨਾ ਭਾਈਏ ਜਾਣੇ ਕਿ ਯਾਰ ਦੀ ਜੇ ਪੈਣ ਤੱਕਣੀ ਨਾ ਯਾਰੀ ਲਾਏ ਮਿੱਤਰੋ ਯਾਰੀ ਲਾ ਕੇ ਯਾਰ ਦੀ ਜੇ ਪੈਣ ਤੱਕਣੀ ਨਾ ਯਾਰੀ ਲਾਈਏ ਮਿੱਤਰੋ ਓਏ ਕਰਦੇ ਨੇ ਲੋਕੀ ਵਿਸ਼ਵਾਸ ਉਸ ਦਾ ਜੋ ਕਰੇ ਦਗੇ ਬਾਜੀਆਂ ਓ ਹੁੰਦਾ ਨਹੀਂ ਵਕਾਸ ਕਦੇ ਉਸ ਪਿੰਡ ਦਾ ਵੀ ਜਿੱਥੇ ਧੜੇ ਬਾਜੀਆਂ ਓਏ ਹੱਕ ਸੱਚ ਤੇ ਗਰੀਬਾਂ ਲਈ ਜੋ ਲੜਦਾ ਉਹਨੂੰ ਹੀ ਵੋਟ ਪਾਈਏ ਮਿੱਤਰੋ ਓਏ ਓ ਯਾਰੀ ਲਾ ਕੇ ਯਾਰ ਦੀ ਤਕਣੀ ਨਾ ਯਾਰੀ ਲਾਗੇ ਮਿੱਤਰਾ ਓ ਯਾਰੀ ਲਾਕੇ ਯਾਰ ਦੀ ਜੇ ਪੈਣ ਤਕਣੀ ਨਾ ਯਾਰੀ ਲਾਗੇ ਮਿੱਤਰਾ ਓ ਬਿਨਾ ਬੁਲਾਇਆ ਕਦੇ ਕਿਸੇ ਦੇ ਘਰ ਨਹੀਂ ਜਾਈਦਾ ਓ ਦੁਸ਼ਮਣ ਆਜੇ ਘਰੇ ਤੇ ਮੱਥੇ ਵਤ ਨਹੀਂ ਪਾਈਦਾ ਓ ਬਿਨਾ ਬੁਲਾਇਆ ਕਦੇ ਕਿਸੇ ਦੇ ਘਰ ਨਹੀਂ ਜਾਈਦਾ ਓ ਦੁਸ਼ਮਣ ਆਜੇ ਘਰੇ ਤਾਂ ਮੱਥੇ ਵਤ ਨਹੀਂ ਪਾਈਦਾ ਓ ਉਸਾਪ ਸ਼ੇਰ ਤੇ ਜੱਟ ਕਦੇ ਵੀ ਸੁਤਾ ਠਾਈਏ ਨਾ ਉਹ ਗੰਜੀ ਦੇ ਸਿਰ ਉੱਤੇ ਜਾਂਦੀਆਂ ਮੀਡੀਆਂ ਗੁੰਦੀਆਂ ਨਾ ਉਹ ਗੁੱਜੇ ਪੀਰੀ ਅੱਖ ਫਣ ਨੂੰ ਕਦੇ ਜੇ ਬਾਹ ਹੁੰਦੀਆਂ ਨਾ ਉਹ ਗੰਜੀ ਦੇ ਸਿਰ ਉੱਤੇ ਜਾਂਦੀਆਂ ਮੀਡੀਆਂ ਗੁੰਦੀਆਂ ਨਾ ਉਹ ਗੁੱਜੇ ਪੀਰੀ ਅੱਖ ਫਣ ਨੂੰ ਕਦੇ ਜੇ ਬਾਹ ਹੁੰਦੀਆਂ ਨਾ ਉਹ ਜਹਾਨੀ ਇੱਕ ਵਿੱਚ ਯੋਰ ਕਦੇ ਵੀ ਮਰ ਜਾਗਾ ਇਹ ਨਾ ਉਸਾਪ ਸ਼ੇਰ ਤੇ ਜੱਟ ਕਦੇ ਵੀ ਠਾਈਏ ਨਾ ਉਹ ਸਭ ਸ਼ੇਰ ਤੇ ਜੱਟ ਕਦੇ ਵੀ ਸਤਾਰ ਠਾਈਏ ਨਾ ਅੱਗੇ ਗੱਲ ਕਰਤਾ ਓਏ ਬੋਤਾ ਮੂ ਕਦੇ ਲਾਈਏ ਨਾ ਰੰਨਾ ਬਦਕਾਰਾਂ ਨੂੰ ਉਹ ਤੇਦ ਕਦੇ ਨਾ ਦਈਏ ਮਿੱਤਰਾਂ ਪੁਲਸੀਏ ਯਾਰਾਂ ਨੂੰ ਓਏ ਬੋਤਾ ਮੂ ਕਦੇ ਲਾਈਏ ਨਾ ਰੰਨਾ ਬਦਕਾਰਾਂ ਨੂੰ ਉਹ ਤੇਦ ਕਦੇ ਨਾ ਦਈਏ ਮਿੱਤਰਾਂ ਪੁਲਸੀਏ ਯਾਰਾਂ ਨੂੰ ਓਏ ਚੋਰਾਂ ਦੇ ਸੰਗ ਬਹਿ ਕੇ ਆਪਣੀ ਕਦਰ ਘਟਾਈਏ ਨਾ ਜੱਟ ਕਦੇ ਵੀ ਸੁੱਤਾ ਥਾਇਏ ਇੱਕ ਸ਼ੇਰ ਸੀ ਜੋ ਸਾਰੇ ਮੇਰੇ ਵੀਰ ਗੌਰ ਕਰਿਓ ਜੋ ਸਾਡੀ ਅੱਜਕੱਲ ਸਭੀ ਤਾਂ ਜੋ ਜਿਹੜੇ ਮੋਡਲ ਜਾ ਰਹੀ ਹੈ ਕਹਿੰਦਾ ਓਏ ਅੱਜਕਲ ਦੇ ਇਨਸਾਨੋ ਬਾਤ ਵਿਚਾਰੀ ਜੇ ਉਕਲ ਦੇ ਵਿੱਚ ਮੂੰਹ ਦੇ ਕੇ ਚਾਤੀ ਮਾਰੀ ਦੇ ਓ ਸਾਡੇ ਨਾਲੋਂ ਪਸ਼ੂ ਪੰਦੇ ਚੰਗੇ ਨੇ ਓ ਇਹਨਾਂ ਦਾ ਸਤ ਵੇਖੋ ਭਾਵੇਂ ਨੰਗੇ ਕੇ ਨਹੀਂ ਭੰਗ ਕਰੀਦਾ ਉਹ ਸੂਟੇ ਵਾਲੇ ਬੰਦੇ ਦਾ ਨਹੀਂ ਸੰਗ ਕਰੀਦਾ ਓਏ ਅਮਰਤ ਸ਼ੱਕ ਕੇ ਨਹੀਂ ਭੰਗ ਕਰੀਦਾ ਉਹ ਸੂਟੇ ਵਾਲੇ ਬੰਦੇ ਦਾ ਨਹੀਂ ਸੰਗ ਕਰੀਦਾ ਓ ਮਿੱਤਰੋ ਸਮਾਨ ਹੱਦੀ ਜਾਂਦੇ ਰੱਚਦਾ ਹਾਂ ਭਈ ਜਾਂਦੇ ਰੱਚਦਾ ਹੋਏ ਓ ਰੰਨਾ ਦਾ ਸ਼ੁਕੀ ਨਹੀਂ ਹੱਤੇ ਰੰਨਾ ਦਾ ਸ਼ੁਕੀ ਨਹੀਂ ਹੱਤੇ ਜੂਵੇ ਬਾਜ ਬਹੁਤਾ ਚਿਰ ਨਹੀਂ